The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ ਸ਼ਹੀਦ ਭਗਤ ਸਿੰਘ ਸਟੇਡੀਅਮ Kalanaur, ਜਿੱਥੇ ਕਿ ਮੀਰੀ ਪੀਰੀ ਸਪੋਰਟਸ ਕਲੱਬ Kalanaur ਵੱਲੋਂ ਚੌਥਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸਾਡੇ ਨਾਲ ਮੌਜੂਦ ਨੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਪ੍ਰਧਾਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿੰਨਵਾਂ ਟੂਰਨਾਮੈਂਟ ਜਿਹੜਾ ਤੁਸੀਂ?
ਇਹ ਜੀ ਚੌਥਾ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਜੀ ਤੇ ਇਹ ਅਸੀਂ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਅੱਜ ਸਾਡਾ ਬਹੁਤ ਹੀ ਵਧੀਆ ਫਾਈਨਲ ਮੈਚ ਤੁਸੀਂ ਦੇਖ ਰਹੇ ਹੋ ਚੱਲ ਰਿਹਾ ਵਾ।
ਇਸ ਵਿੱਚ ਟੋਟਲ ਕਿੰਨੀਆਂ ਟੀਮਾਂ ਵਾ ਜਿਨ੍ਹਾਂ ਨੇ ਹਿੱਸਾ ਲਿਆ ਜੀ?
ਇਹ ਸੋਲਾਂ ਟੀਮਾਂ ਸੀ ਜਿਨ੍ਹਾਂ ਨੇ ਹਿੱਸਾ ਲਿਆ ਜੀ ਤੇ ਸੋਲਾਂ ਟੀਮਾਂ ਦੇ ਵਿੱਚੋਂ ਮਤਲਬ ਮੁੜ ਕੇ ਅੱਠ ਟੀਮਾਂ, ਫਿਰ ਚਾਰ ਤੇ ਅੱਜ ਉਹ ਫਾਈਨਲ ਚੱਲ ਰਿਹਾ ਉਹਨਾਂ ਦਾ।
ਆਉਣ ਵਾਲੀ ਯੂਥ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਨਸ਼ਿਆਂ ਤੋਂ ਦੂਰ ਰਹਿ ਕੇ ਵੱਧ ਤੋਂ ਵੱਧ ਖੇਡਾਂ ਨਾਲ ਜੁੜੇ?
ਬਿਲਕੁਲ ਬਿਲਕੁਲ ਆਪਾਂ ਇਹ ਉਪਰਾਲਾ ਇਸੇ ਕਰਕੇ ਕਰਦੇ ਹਾਂ ਕਿ ਜਿਹੜੇ ਯੂਥ ਹੈ ਅੱਜ ਕੱਲ੍ਹ ਦੀ, ਜਿਹੜੀ ਨਸ਼ਿਆਂ ਵੱਲ ਜ਼ਿਆਦਾ ਜਾ ਰਹੀ ਹੈ, ਕਿ ਉਹ ਖੇਡਾਂ ਨਾਲ ਜੁੜੇ। ਇਹ ਟੂਰਨਾਮੈਂਟ ਇਸੇ ਕਰਕੇ ਕਰਾਉਂ ਕਰਵਾਉਂਦੇ ਆ ਕਿ ਜਿਹੜਾ ਕੋਈ ਨਸ਼ਾ ਕਰਦਾ ਉਹ ਵੇਖ ਕੇ ਬੰਦੇ ਦਾ ਮਨ ਕਰਦਾ ਖੇਡਣ ਨੂੰ ਤੇ ਆਪਣੀ ਕੋਸ਼ਿਸ਼ ਇਹੋ ਹੀ ਆ ਕਿ ਆਉਣ ਵਾਲੇ ਸਮੇਂ 'ਚ ਇਹ ਤੋਂ ਵਧੀਆ ਹੋਰ ਤੋਂ ਵਧੀਆ ਉਪਰਾਲੇ ਕੀਤੇ ਜਾਣ।
ਧੰਨਵਾਦ ਜੀ। ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ ਜਿਹੜਾ ਕਿ ਬਟਾਲਾ ਮਹਾਦੇਵ ਕ੍ਰਿਕਟ ਕਲੱਬ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਵਿੱਚ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਸ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਧੰਨਵਾਦ ਜੀ।
ਦੋਨਾਂ ਟੀਮਾਂ ਦੀ ਵੱਖਰੀ ਵੱਖਰੀ ਤਸਵੀਰ ਕਰ ਰਹੇ ਨੇ। ਇਹ ਯਾਦਗਾਰ ਪਲ ਜਿਹੜੇ ਕੈਮਰੇ 'ਚ ਕੈਦ ਕੀਤੇ ਜਾ ਰਹੇ ਆ।
ਸਾਹਿਬ, ਪਾਲਾ ਭਾਜੀ, ਬਾਜਵਾ ਸਾਹਿਬ, ਗੁਰਮੁਖ ਭਾਜੀ, ਸਾਡਾ ਵੀਰ ਅੰਤਰ, ਸੋਨੂ ਕਾਮਰੇਡ ਭਾਜੀ, ਸੁੱਖਾ ਭਾਜੀ, ਬੁਲਾਰੀਆ ਸਾਹਿਬ, ਨੰਦ ਡਾਕਟਰ ਜੀ, ਗੁਰਮੁਖ ਮਾਸਟਰ, ਅਸੀਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਫਾਈਨਲ ਮੈਚ ਦੇ ਵਿੱਚ ਫਾਈਨਲ ਦੇ ਮੈਚ ਵਿੱਚ।
ਇਹਨਾਂ ਦਾ
And through the coin, through the coin. Gurmukh ji. And call Mister Tejinder. Head, head.
Tejinder Sidhu ਨੇ ਕਦੇ ਧੂੜ ਕਰ ਦਿੱਤੀ ਹੈ। ਜ਼ੋਰਦਾਰ ਤਾੜੀਆਂ ਮੀਰੀ ਪੀਰੀ ਖੇਡ ਕਲੱਬ Kalanaur ਦੇ ਕਲੱਬ ਲਈ ਮਾਰੋ ਸੀ। ਇਹ ਐਂ ਹੀ ਕਰਦੇ ਆ।
ਅੱਜ ਆਸਟ੍ਰੇਲੀਆ ਦੀ ਧਰਤੀ ਤੇ ਆਪਣੀ ਲਾਈਫ ਦਾ ਨਜ਼ਾਰਾ ਲੈ ਰਹੇ ਨੇ। ਪ੍ਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਉਹਨਾਂ ਦੇ ਫਾਦਰ ਸਾਹਿਬਾਨ।
ਮੁੰਡਾ ਤਿਆਰ ਬਰ ਤਿਆਰ। ਪਹਿਲੀ ਬਾਲ ਡਾਟ ਹੈ।
ਵਾਈਟ ਬਾਲ ਕਿਤੇ ਬਾਹਰ ਆ।